ਪਿਆਰੇ ਦਰਸ਼ਕੋ, ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬਾਗੜੀਆਂ ਵਿਖੇ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਜਿਹੜਾ ਕੁਝ ਲੋਕਾਂ ਵੱਲੋਂ ਪਿੰਡ ਬਾਗੜੀਆਂ ਵਿੱਚ ਸ਼ਾਮਲਾਟ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਜ਼ਿਲ੍ਹਾ ਜਿਹੜੇ ਪੇਂਡੂ ਵਿਕਾਸ ਅਫਸਰ ਨੇ, ਉਹਨਾਂ ਵੱਲੋਂ ਕੀਤੇ ਗਏ ਫੈਸਲੇ ਵਿੱਚ ਇਹਨਾਂ ਨੂੰ ਜਿਹੜਾ ਢਾਹੁਣ ਦਾ ਹੁਕਮ ਜਾਰੀ ਕੀਤਾ ਗਿਆ। ਤੇ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਜਿਹੜੇ ਇਹ ਮਕਾਨ ਨੇ ਪਿੰਡ ਬਾਗੜੀਆਂ ਦੇ ਵਿੱਚ ਨਜਾਇਜ਼ ਕਬਜ਼ੇ ਜਿਹੜੇ ਲੋਕਾਂ ਦੇ ਕੀਤੇ ਹੋਏ ਨੇ, ਉਹਨਾਂ ਦੇ ਮਕਾਨ ਢਾਹੇ ਜਾ ਰਹੇ ਨੇ। ਦੇਖਦੇ ਰਹੋ ਤੁਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ, ਕਿਵੇਂ ਜਿਹੜੇ ਨੇ ਲੋਕ, ਪਿੰਡ ਦੇ ਲੋਕਾਂ ਵੱਲੋਂ ਕਾਫੀ ਵਿਰੋਧ ਵੀ ਕੀਤਾ ਜਾ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਜਬਰੀ ਜਿਹੜੇ ਨੇ ਇਹਨਾਂ ਦੇ ਘਰ ਅਸਲ ਦੇ ਵਿੱਚ ਢਾਹ ਹੀ ਦਿੱਤੇ ਗਏ।
ਜਿਹੜੇ ਪੰਚਾਇਤ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ ਇਲੀਗਲ ਵੇ ਨਾਲ ਘਰ ਬਣੇ ਸੀਗੇ, ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ 'ਚ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ ਵੀਹ ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ ਚਾਰ ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ। ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ, ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ।
ਅਸਲ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਫਿਰ ਵੀ ਸਾਡੇ ਘਰ ਢਾਹੇ ਜਾ ਰਹੇ ਨੇ।
ਉਹ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਰਟ ਹੈ। ਉਹ ਉਹਨਾਂ ਦਾ ਕਹਿਣਾ ਹੈਗਾ, ਜੇ ਉਹਨਾਂ ਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ। ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ, ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ। ਕੋਈ ਇਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ। ਜੇ ਅੱਠ ਅੱਠ ਪਰਚੇ ਹੋ ਰਹੇ ਆ, ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ। ਜੇ ਅੱਠ ਅੱਠ ਪਰਚੇ, ਪੰਜ ਪੰਜ ਪਰਚੇ ਆ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ। ਲੋਕਲ ਪਿੰਡਾਂ ਵਾਲਿਆਂ ਦੀ ਇਨਪੁਟ ਹੁੰਦੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ, ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ।
ਸਰ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐਂ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੁਣ ਕੇ ਘਰ ਢਾਹੇ ਜਾ ਰਹੇ ਨੇ, ਵਿੱਚੋਂ ਛੱਡੇ ਜਾ ਰਹੇ ਨੇ।
ਨਹੀਂ, ਇਦਾਂ ਦਾ ਨਹੀਂ ਹੈ। ਜਿਹੜਾ ਕਿ ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ, ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ, ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਜਿਵੇਂ ਮਲੇਰਕੋਟਲਾ ਜ਼ਿਲ੍ਹਾ ਪੁਲਿਸ 'ਚ ਹਜੇ ਤੱਕ ਅਸੀਂ ਛੱਤੀ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਉਹ ਅਟੈਚ ਵੀ ਕੀਤੀ ਹੋਈ ਹੈ ਵੱਖਰੇ ਵੱਖਰੇ ਥਾਣੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ, ਉਹ ਕਾਰਵਾਈ ਵੱਖਰੀ ਚੱਲ ਰਹੀ ਹੈ।
ਸਰ, ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਅਜਿਹੇ ਲੋਕ ਨੇ?
ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰੀ ਨਾਲ, ਚੰਗਾ ਮਿਹਨਤ ਨਾਲ ਕੰਮ ਕਰਨ, ਹੋਰ ਕੰਮ ਬੜੇ ਨੇ, ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ, ਹੱਕ ਨਾਲ ਰੋਟੀ ਖਾਣ।
Thank you sir.
sir ਜੀ, ਕਿੰਨੇ ਘਰਾਂ ਦੀ ਤੁਹਾਡੇ ਕੋਲ ਲਿਸਟ ਹੈ ਜੀ?
ਇਹ ਟੋਟਲ ਪੰਜ ਅੱਠ ਘਰ ਨੇ ਮੇਰੇ ਖਿਆਲ ਤੇ ਟੋਟਲ ਪੰਜ ਬੰਦਿਆਂ ਦੀ ਪ੍ਰਾਪਰਟੀ ਹੈਗੀ ਹੈ। ਟੋਟਲ ਇਹਨਾਂ ਦੇ ਵੀਹ ਪਰਚੇ ਦਰਜ ਹੈ ਵੱਖਰੇ ਵੱਖਰੇ, ਕਿਸੇ ਦੇ ਚਾਰ ਨੇ।
ਇਹ ਸਰ ਜਿਹੜੇ ਪੰਜ ਘਰ ਢਾਏ ਨੇ, ਕਿੰਨੇ ਕੁ ਰੁਪਏ ਦੀ ਪ੍ਰਾਪਰਟੀ ਡੈਮੇਜ ਹੋਈ ਹੈ ਜੀ?
ਇਹਦੀ ਵੈਲਿਊਏਸ਼ਨ ਦੇਖ ਲੈਂਦੇ ਹਾਂ, ਹਜੇ ਕੋਈ ਇਦਾਂ ਦੇ ਕੀਤੀ ਨਹੀਂ ਵੈਲਿਊਏਸ਼ਨ।
ਸਰ, ਪਿਛਲੇ ਦੋ ਦਿਨਾਂ ਤੋਂ ਅਮਰਗੜ੍ਹ ਪੁਲਿਸ ਦਾ ਅਮਰਗੜ੍ਹ ਦੇ ਵਿੱਚ ਏਰੀਏ ਦੇ ਵਿੱਚ ਜਿਹੜੇ ਨੇ ਲੁਟੇਰਿਆਂ ਦੀ ਬੜੀ ਮਤਲਬ ਕਾਰਵਾਈਆਂ ਕਰ ਰਹੇ ਨੇ,
ਉਹਦੇ 'ਚ ਦੋ ਮੁਕੱਦਮੇ ਸਾਡੇ ਧਿਆਨ 'ਚ ਆਏ ਆ, ਉਹਦੇ ਬੇਲ ਆਊਟ ਜਿਹੜੇ ਕੋਈ ਹੋਏ ਹੋਣੇ ਆ, ਉਹ ਚੈੱਕ ਕਰ ਲਾਂਗੇ, ਉਹ ਵੀ ਜਲਦੀ ਟਰੇਸ ਹੋ ਜਾਣਗੇ।
Thank you. ਇਹ ਕਾਰਵਾਈ ਕੀਤੀ ਜਾ ਰਹੀ ਹੈ, ਅਹ, ਕਿਸ ਤਰ੍ਹਾਂ ਹੈ, ਕਿਹੜੇ ਲੋਕਾਂ ਤੇ?
ਜੀ, ਇਹਦੇ ਵਾਸਤੇ ਜਿਹੜੀ ਅੱਜ ਇਹ ਕਾਰਵਾਈ ਦੇ ਵਿੱਚ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ ਇੱਥੇ ਤੈਨਾਤ ਹਾਂ, ਜ਼ਿਲ੍ਹਾ ਮੈਜਿਸਟ੍ਰੇਟ ਮਲੇਰਕੋਟਲਾ ਜੀ ਦੇ ਹੁਕਮਾਂ ਦੇ ਮੁਤਾਬਕ। ਇਹ ਪੰਚਾਇਤ ਵਿਭਾਗ ਵੱਲੋਂ ਜਿਹੜੀ ਮਾਨਯੋਗ ਕਲੈਕਟਰ ਕਮ ਡੀਡੀਪੀਓ ਕੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ, ਉਹਦੇ ਮੁਤਾਬਕ ਵਾਰੰਟ ਇਸ਼ੂ ਹੋਏ ਨੇ, ਜਿਹਦੇ ਮੁਤਾਬਕ ਕਾਨੂੰਗੋ ਹਲਕਾ ਦੀ ਅਗਵਾਈ ਵਿੱਚ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੈਨਾਤ ਹਾਂ ਤੇ ਅਸੀਂ ਅਮਨ ਕਾਨੂੰਨ ਬਹਾਲ ਰੱਖਦੇ ਹੋਏ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਪਾਲਣਾ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿੰਨੇ ਘਰ ਨੇ ਸਰ ਜਿਨ੍ਹਾਂ ਤੇ ਅੱਜ?
ਇਹ ਇਹ ਕਾਨੂੰਗੋ ਸਾਹਿਬ ਦੇ ਕੋਲ ਡਿਟੇਲ ਕਾਰਵਾਈ ਹੋਊਗੀ। ਮੈਂ ਚਾਹੂੰਗਾ ਕਿ ਕਾਨੂੰਗੋ ਸਾਹਿਬ ਆਪ ਜੀ ਨੂੰ ਇਹਦੇ ਬਾਰੇ ਜਿਹੜੀ ਕੋਰਟ ਦੇ ਆਰਡਰ ਦੀ ਜਾਣਕਾਰੀ ਉਹ ਦੇਣਗੇ।
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਘਰ ਨੇ ਜਿਹੜੇ ਅੱਜ?
ਇਹ ਅੱਠ ਘਰਾਂ ਦੀ ਜਿਹੜੀ ਹੈਗੀ ਉਹ ਲਿਸਟ ਬੀਡੀ ਦਫ਼ਤਰ ਵੱਲੋਂ ਆਈ ਸੀ, ਜਿਹਨਾਂ ਦੇ ਨਜਾਇਜ਼ ਹਟਾਉਣ ਵਾਸਤੇ ਅੱਜ ਵਾਰੰਟ ਕਬਜ਼ਾ ਕਾਰਵਾਈ ਕੀਤੀ।
ਠੀਕ ਹੈ, ਯਾਨੀ ਕਿ ਇਹ ਨਜਾਇਜ਼ ਕਬਜ਼ੇ ਵਾਲਿਆਂ ਤੇ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹੈਗੇ।
ਠੀਕ ਹੈ। ਨਸ਼ੇ ਨਾਲ ਵੀ ਗੱਲਬਾਤ ਹੈਗਾ ਇਹਨਾਂ ਦਾ ਕੋਈ?
ਇਹ ਪੁਲਿਸ ਵਿਭਾਗ ਵੱਲੋਂ ਦੱਸਿਆ ਜਾਊਗਾ ਜੀ, ਉਹਨਾਂ ਨਸ਼ੇ ਦਾ ਤਾਲੁਕਾਤ ਨਹੀਂ, ਅਸੀਂ ਨਜਾਇਜ਼ ਕਬਜ਼ੇ ਬਾਰੇ ਦੱਸ ਸਕਦੇ ਹਾਂ।
ਕੀ ਇਹ ਸਾਰੇ ਪਿੰਡਾਂ ਦੇ ਵਿੱਚ ਹੋਊਗਾ ਇਸ ਤਰ੍ਹਾਂ, ਜਿੱਥੇ ਜਿੱਥੇ ਵੀ ਨਜਾਇਜ਼ ਕਬਜ਼ੇ ਕੀਤੇ ਨੇ ਪੰਚਾਇਤ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਪ੍ਰਸ਼ਾਸਨ ਇਸ ਗੱਲ ਤੇ ਪੂਰਾ ਉਹ ਗੌਰ ਕਰ ਰਿਹਾ, ਸਾਰੇ ਨਜਾਇਜ਼ ਕਬਜ਼ਿਆਂ ਬਾਰੇ।
ਇਹਦੇ ਨਾਲ ਕਿੰਨੀ ਕੁ ਦੇਰ ਦੇ ਵਿੱਚ ਹੋ ਜੂ?
ਉੱਚ ਅਧਿਕਾਰੀ ਦੱਸਣਗੇ ਜੀ, ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਹਿੱਤ ਅੱਜ ਇੱਥੇ ਕਾਰਵਾਈ ਲਈ ਪਹੁੰਚੇ ਹਾਂ।
Thank you.
ਤੌਰ ਡਿਸਟ੍ਰਿਕਟ ਡਿਸਟ੍ਰਿਕਟ ਪੰਚਾਇਤ ਅਫਸਰ, ਮਤਲਬ ਡਿਵੈਲਪਮੈਂਟ ਅਫਸਰ ਆਏ ਹੋ, ਇਹ ਬਾਗੀੜੇ ਦੇ ਵਿੱਚ ਪਹੁੰਚੋ, ਕੀ ਮਾਮਲਾ ਕੀ ਹੈ?
ਇਹ ਸਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹਨਾਂ ਨੇ ਸਾਡੀ ਪੰਚਾਇਤ ਦੀ ਜਗ੍ਹਾ ਵਿੱਚ। ਪੰਚਾਇਤ ਨੇ ਆਪਣੇ ਕੇਸ ਕੀਤਾ ਇਹਨਾਂ ਤੇ ਤੇ ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ ਜੀ।
ਕਿੰਨੇ ਮਤਲਬ ਕਿ ਘਰਾਂ ਤੇ ਹੋਈ ਹੈ ਟੋਟਲ ਜੀ?
ਇਹ ਟੋਟਲ ਅੱਠ ਘਰ ਸੀਗੇ ਜੀ, ਤੇ ਬਟ ਉਹ ਜੁਆਇੰਟ ਫੈਮਲੀਆਂ ਕਰਕੇ ਮੇਰੇ ਖਿਆਲ 'ਚ ਤਿੰਨ ਜਾਂ ਚਾਰ ਘਰ ਹੈਗੇ ਨੇ ਜਿਨ੍ਹਾਂ ਤੇ ਕਰ
ਇਹਨਾਂ ਦੇ ਵਿੱਚ ਨਾਲ ਕੁਛ ਕੋਈ ਇਹਨਾਂ ਦੇ ਨਸ਼ੇ ਤਸਕਰਾਂ ਨਾਲ ਵੀ ਕੋਈ ਹੈਗੀ ਹੈ ਕਸਮ, ਮਤਲਬ ਰਿਲੇਸ਼ਨਸ਼ਿਪ
ਮੇਰੇ ਖਿਆਲ 'ਚ ਹੈ। ਹਾਂਜੀ, ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ।
ਕੁਝ?
ਕੀ ਇਹੀ ਕਾਰਵਾਈਆਂ ਹੋਣਗੀਆਂ ਜਾਂ ਜਿਵੇਂ ਲਿੰਕ ਸੜਕਾਂ ਜਾਂ ਮੇਨ ਸੜਕਾਂ ਦੇ ਉੱਪਰ ਵੀ ਰਸਤੇ ਨਾਪੇ ਹੋਏ ਨੇ ਜਿਨ੍ਹਾਂ ਨਾਲ ਹਾਦਸੇ ਵਾਪਰਦੇ ਨੇ, ਕੀ ਉਹਨਾਂ ਵੱਲੋਂ ਕੀਤਾ ਜਾਊ ਕਾਰਵਾਈ ਜੀ ਕੋਈ?
ਸਾਡੇ ਵੱਲੋਂ ਹਮੇਸ਼ਾ ਹੋ ਰਹੀ ਆ। ਹਾਂਜੀ ਹਾਂਜੀ, ਬਿਲਕੁਲ, ਸਾਡੇ ਵੱਲੋਂ ਹਮੇਸ਼ਾ ਚੱਲਦੀ ਹੈ ਨਜਾਇਜ਼ ਕਬਜ਼ਿਆਂ ਦੀ ਕਾਰਵਾਈ।
ਇੱਕ ਇੱਕ
ਪਰ ਅਮਰਗੜ੍ਹ ਦੇ ਵਿੱਚ ਦੇਖਿਆ ਜਾ ਰਿਹਾ ਵੀ ਕੋਈ ਕਾਰਵਾਈ ਨਹੀਂ ਹੈਗੀ।
ਨਹੀਂ, ਕੋਈ ਵੀ ਜਿਹੜੇ ਵੀ ਸਾਡੇ ਧਿਆਨ ਚ ਆਉਂਦੀ ਆ, ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ ਜੀ ਨਜਾਇਜ਼ ਕਬਜ਼ੇ ਦੀ।
ਮੋਹਾਲੀ ਰੋਡ ਤੁਸੀਂ ਚੈੱਕ।
ਕਦੇ ਵੀ ਨਹੀਂ
ਇੱਕ ਮੈਡਮ ਜੀ, ਇੱਥੇ ਕੁਝ ਜਿਹੜੇ ਲੋਕ ਸੀਗੇ ਜੀ, ਔਰਤਾਂ ਖਾਸ ਕਰਕੇ, ਉਹਨਾਂ ਦਾ ਆਰੋਪ ਹੈ ਜੀ ਵੀ ਪੱਖਪਾਤੀ ਮਤਲਬ ਰਵੱਈਆ ਅਪਣਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਵੀ ਕੁਝ ਕੁ ਮਤਲਬ ਜਿਹੜੇ ਘਰ ਢਾਏ ਨੇ ਅੱਠ ਦੇ ਵਿੱਚੋਂ ਵੀ ਜੀ।
ਜੀ। ਜੀ ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈਗਾ। ਜਿਹੜੇ ਹੈਗੇ ਨੇ ਪੂਰੇ, ਉਹ ਜੁਆਇੰਟ ਫੈਮਲੀਆਂ ਕਰਕੇ, ਮਤਲਬ ਮਾਂ ਪੁੱਤ ਦਾ ਜਿੱਦਾਂ ਹੋ ਗਿਆ ਨਾਮ ਤੇ ਪਿਓ ਪੁੱਤ ਦਾ ਨਾਮ ਹੋ ਗਿਆ, ਇਸ ਇਸ ਕਰਕੇ ਘੱਟ ਬਣੇ ਨੇ। ਮਤਲਬ ਗਿਣਤੀ ਉਹਨਾਂ ਦੀ ਅੱਠ ਸੀ ਜੀ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਦਾ ਕੇਸ ਸੀ ਕੇਸ ਸੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਆਮ ਪਬਲਿਕ ਨੂੰ ਜੀ?
ਇਹੀ ਕਹਿਣਾ ਚਾਹੁੰਦੇ ਆ ਵੀ ਨਜਾਇਜ਼ ਕਬਜ਼ੇ ਤੋਂ ਬਚੋ, ਮਤਲਬ ਨਜਾਇਜ਼ ਕਬਜ਼ਾ ਕਰੋ ਹੀ ਨਾ ਜੇ ਸਾਨੂੰ ਇਦਾਂ ਦੀ ਕਾਰਵਾਈ ਕਰਨੀ ਪਵੇ।
ਸਰ- ਸਰਪੰਚ ਸਾਹਿਬ, ਅੱਜ ਬਾਗੜੀਆਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ, ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਇਹ ਕੁਝ ਲਿਸਟਾਂ ਬਣੀਆਂ ਸੀਗੀਆਂ, ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਨਾਂ ਸੀਗੇ, ਉਹ ਜਿਹੜੇ ਸਾਡੇ ਸਰਕਾਰੀ ਪੰਚਾਇਤ ਦੀ ਜਗ੍ਹਾ 'ਚ ਬੈਠੇ ਤੇ ਉਹਨਾਂ ਦੇ ਉੱਤੇ ਚੱਲੀ ਆ ਜੀ ਕੁਛ।
ਕਿੰਨੇ ਕੁ ਘਰ ਢਾਹੇ ਗਏ ਨੇ?
ਇਹ ਸੱਤ ਅੱਠ ਘਰ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਘਰ?
ਸੰਦੇਸ਼ ਤਾਂ ਦੇਖੋ ਜੀ ਇਹ ਆ ਵੀ ਜਿਹੜੀ ਪ੍ਰਾਪਰਟੀ ਬਣੀ ਆ ਇਹ ਗਲਤ ਕੰਮਾਂ ਦੇ ਨਾਲ, ਉਹ ਅੱਜ ਖਤਮ ਹੋ ਗਈ ਮੰਨ ਲਓ। ਇਹ ਵੈਸੇ ਹੁਣ ਬਹੁਤ ਜ਼ਿਆਦਾ ਸੁਧਰ ਚੁੱਕੇ ਨੇ ਅੱਗੇ ਨਾਲੋਂ ਤਕਰੀਬਨ। ਹੁਣ ਤਾਂ ਇਹ ਆਪ ਵੀ ਤੌਬਾ ਕਰਦੇ ਨੇ ਵੀ ਜੋ ਪੁਰਾਣੇ ਬਜ਼ੁਰਗਾਂ ਨੇ ਗਲਤੀਆਂ ਕਰਨੀਆਂ ਵੀ ਇਹ ਗਾਹਾਂ ਨਹੀਂ ਕਰਨੀਆਂ।
ਜਿਹੜੇ ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਪਿੰਡ ਦੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਲਈ ਵੀ ਹੁਣ ਤੁਹਾਨੂੰ ਪਤਾ ਹੀ ਆ, ਸਮਝਦੇ ਹੋ ਤੁਸੀਂ ਵੀ ਉਹ ਤਾਂ ਆ ਹੀ ਜਾਂਦਾ ਜੀ, ਸਾਰਾ ਕੁਝ ਮੂਹਰੇ ਆ ਹੀ ਜਾਣੀ ਆ। ਨਜਾਇਜ਼।